ਨਹੀਂ ਜਾ ਰਹੀਆਂ। ਦੋ ਦਿਨ ਤਾਂ ਇਹ ਤੀਜਾ ਦਿਨ ਹੋ ਗਿਆ ਧਰਨਾ ਚੱਲਦੇ ਨੂੰ। ਸੇਲਰਾਂ ਵਾਲਿਆਂ ਦੀਆਂ ਕੋਈ ਮੰਗਾਂ ਹੈ ਜਿਹੜੀਆਂ ਉਹ ਨਹੀਂ ਸੁਣੀਆਂ ਜਾ ਰਹੀਆਂ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਯੂਨੀਅਨ ਨਾਲ ਬੈਠ ਕੇ ਇਹਨਾਂ ਦਾ ਹੱਲ ਕੀਤਾ ਜਾਵੇ।
ਯਾਦਵਿੰਦਰ ਜੀ, ਜਿੱਦਾਂ ਤੁਸੀਂ ਦੇਖਦੇ ਹੋ ਆੜਤੀ ਆ ਜਿਹੜਾ ਕਿ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਵਾ ਆਰਥਿਕ ਤੌਰ ਤੇ, ਸਰਕਾਰ ਇਹਨਾਂ ਵੱਲ ਕਿਉਂ ਧੱਕਾ ਕਰ ਰਹੀ ਹੈ ਇਹਨਾਂ ਨੂੰ?
ਹਾਂਜੀ। ਹਾਂਜੀ। ਇਹ ਦੇਖੋ ਜੀ, ਸਮੇਂ ਦੇ ਨਾਲ ਕੋਈ ਵੀ ਚੀਜ਼, ਕੋਈ ਕਮਿਸ਼ਨ ਦਾ ਰੇਟ ਹੈ, ਕੁਝ ਵੀ ਹੈ, ਉਹ ਵਾਧਾ ਹੁੰਦਾ ਆ। ਪਰ ਇਹ ਸਰਕਾਰ ਨੇ ਜਦੋਂ ਆਹ ਮੋਦੀ ਸਾਹਿਬ ਨੇ ਕਾਨੂੰਨ ਲਿਆਂਦੇ, ਉਸ ਤੋਂ ਬਾਅਦ ਇਹਨਾਂ ਨੇ ਸਾਡੀ ਆੜਤ ਦੇ ਵਿੱਚ ਵੀ ਕਟੌਤੀ ਕਰ ਦਿੱਤੀ। ਹੋਰ ਵੀ ਲੇਬਰ ਖਰਚਾ ਉਹ ਵਧਣਾ ਚਾਹੀਦਾ ਆ, ਉਹ ਜੋ ਪੂਰੇ ਦੇਸ਼ ਦੇ ਵਿੱਚ ਹਰਿਆਣੇ ਰੇਟ ਚੱਲਦੇ ਆ।
ਪਰ ਤੁਹਾਡੇ ਜਿਹੜੇ ਬਕਾਏ ਕੋਈ ਸਾਲ ਦੇ ਤਾਂ ਹੈ ਨਹੀਂ, ਪਿਛਲੇ ਪੰਜ ਪੰਜ ਛੇ ਛੇ ਸਾਲ ਦੇ ਖੜੇ ਆ। ਪਿਛਲੀਆਂ ਸਰਕਾਰਾਂ ਦਾ ਵੀ ਜਦੋਂ ਰੋਲ ਹੈਗਾ।
ਦੇਖੋ, ਇਹ ਤੇ ਸਮੇਂ-ਸਮੇਂ ਤੇ ਜੋ ਜੋ ਵੀ ਸਰਕਾਰਾਂ ਆਉਂਦੀਆਂ ਆ, ਸੈਂਟਰ ਗਵਰਨਮੈਂਟ ਦੇ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਮੰਗਾਂ ਸਾਡੀਆਂ ਜਿਹੜੀਆਂ ਆ ਉੱਥੇ ਅੱਗੇ ਰੱਖਣੀਆਂ ਚਾਹੀਦੀਆਂ, ਮਨਵਾਉਣੀਆਂ ਚਾਹੀਦੀਆਂ ਆ, ਉਦਮ ਕਰਨਾ ਚਾਹੀਦਾ ਜੀ ਇਸ ਬਾਰੇ।
ਜਿਸ ਤਰ੍ਹਾਂ ਪੰਚਾਇਤੀ ਇਲੈਕਸ਼ਨਾਂ ਆਉਂਦੀਆਂ ਪਈਆਂ ਕਿ ਇਹ ਸੀਐਮ ਭਗਵੰਤ ਸਿੰਘ ਮਾਨ ਦਾ ਕੋਈ ਨਿੱਜੀ ਡਰਾਮਾ ਨਹੀਂ ਹੈਗਾ, ਉਧਰੋਂ ਸੈਂਟਰ ਸਰਕਾਰ ਕਹਿੰਦੀ।